ਸੰਦੀਪ ਸਿੰਘ ਨੂੰ ਵੋਟ ਆਖਰ ਲੋਕ ਪਾਉਣ ਕਾਹਦੇ ਵਾਸਤੇ? ਕੀ ਕਰਨਗੇ ਉਹ ਅੱਗੇ?
ਮੈਂ ਉਹੀ ਦੱਸ ਰਿਹਾ ਨਾ,
ਤੁਸੀਂ ਉਮੀਦਵਾਰ ਦੇਖੋ ਕਿ ਕੁਰਬਾਨੀ ਵਾਲਾ ਪਰਿਵਾਰ ਹੈ, ਧਰਮੀ ਫੌਜੀ ਦਾ ਪਰਿਵਾਰ ਹੈ।
ਮੈਂ ਕਹਿੰਦਾ ਵੀ ਉਮੀਦਵਾਰ ਠੀਕ ਹੈ, ਪਰ ਇਹ ਪਹਿਲਾਂ ਚਾਲੀ ਸਾਲ ਕਿਉਂ ਨਹੀਂ ਦੱਸਿਆ?
ਹਾਂ,
ਉਦੋਂ ਇਹਨਾਂ ਧਰਮੀ ਜੋਤ ਫੌਜੀ ਯਾਦ ਆਇਆ ਜਦੋਂ ਇਹਨਾਂ ਦਾ ਸਾਰਾ ਕੁਝ ਵਿਕ ਗਿਆ। ਧਰਮੀ ਫੌਜੀ ਤਾਂ ਅੱਜ ਵੀ ਰੁਲਦੇ ਫਿਰਦੇ ਵਿਚਾਰੇ, ਔਰ ਇਹਨਾਂ ਤੋਂ ਨੌਕਰੀਆਂ ਮੰਗਦੇ ਨੇ। ਪੰਦਰਾਂ ਸਾਲ 'ਚ ਕਦੀ ਧਰਮੀ ਫੌਜੀ ਨਾਂ ਲਿਆ ਨਾ? ਬੀਜੇਪੀ ਕਦੋਂ ਸਿੱਖਾਂ ਦੀ ਹਮਾਇਤੀ ਹੋ ਗਈ? ਅੱਜ ਵੀ ਸਿੱਖਾਂ ਦੇ ਨੌਜਵਾਨ ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੰਦ ਹੈ, ਉਹ ਨਹੀਂ ਦਿਖਦੇ ਇਹਨਾਂ ਨੂੰ। ਇੱਕ ਬੰਨੇ ਇਹ ਲੋਕ ਕਹਿੰਦੇ ਆ ਧਰਮ ਯੁੱਧ ਨਸ਼ਿਆਂ ਵਿਰੁੱਧ, ਔਰ ਦੂਜੇ ਬੰਨੇ ਉਸ ਬੰਦੇ ਨੂੰ ਕੈਂਡੀਡੇਟ ਬਣਾਇਆ ਜਿਹੜਾ ਨਸ਼ੇ ਵੰਡਦਾ ਰਿਹਾ। ਇਹ ਸ਼ਸ਼ੀਕਾਂਤ ਸਾਬਕਾ ਐਡੀਸ਼ਨਲ ਡੀਜੀਪੀ, ਉਹਨੇ ਆਪਣੀ ਰਿਪੋਰਟ ਜਿਹੜੀ ਬਾਦਲ ਸਾਹਿਬ ਨੂੰ ਭੇਜੀ ਆ, ਉਹਨੇ ਚਾਰ ਬੰਦਿਆਂ ਨਾਂ ਲਿਖੇ ਆ। ਇਹਨਾਂ ਕੋਲ ਕਿਹੜੀ ਮਸ਼ੀਨ ਆ ਗਈ ਵੀ ਇਹਨਾਂ ਉਹਦੇ 'ਚ ਪਾਇਆ ਤੇ ਉਹਨੂੰ ਧੋ ਕੇ ਤੇ ਬਾਹਰ ਕੱਢ ਲਿਆ ਤੇ ਉਹਨੂੰ ਸਾਫ਼ ਹੋ ਗਿਆ।
ਮਾਝੇ ਵਾਲਿਆਂ 'ਚ ਤੇ ਉਹ ਵੀ ਲੋਕ ਹੈਗੇ ਜਿਹੜੇ ਕਹਿੰਦੇ ਅਸੀਂ ਕੱਟੜ ਕਾਂਗਰਸੀ, ਅਸੀਂ ਕੱਟੜ ਬੀਜੇਪੀ ਦੇ ਸਮਰਥਕ ਆ, ਅਸੀਂ ਤੇ ਆਪਦੀ ਆਪਦੀ ਪਾਰਟੀ ਦੇ ਲੀਡਰ ਨੂੰ ਸਮਰਥਨ ਦੇਵਾਂਗੇ ਜਿਹੜਾ ਅਨਾਉਂਸ ਕੀਤਾ ਗਿਆ ਹੈ।
ਉਹਨੇ ਬਜਰੀਆਂ ਵੇਚਣੀਆਂ, ਉਹਨਾਂ ਨੇ ਤੇ ਆਪਣਾ ਠੇਕੇ ਲੈਣੇ ਆ, ਉਹ ਤਾਂ ਉਹਨਾਂ ਜਦੋਂ ਪਹਿਲਾਂ ਦਿਨ ਲੈਂਦੇ ਰਹੇ ਆ, ਉਹ ਉਹਨੂੰ ਹੀ ਪਾਉਣਗੇ, ਉਹਨੂੰ ਦੂਜੇ ਨੂੰ ਕਿੱਦਾਂ ਪਾਉਣਗੇ? ਉਹਨਾਂ ਨੂੰ ਸੂਬਾ ਸਰਹੰਦ ਚਾਹੀਦਾ ਦੁਬਾਰਾ, ਉਹਨਾਂ ਨੂੰ ਜੀਤ ਸਿੰਘ ਸੰਧੂ ਚਾਹੀਦਾ। ਆਪ ਵਾਲੇ ਨੇ ਕੀਤਾ ਕੀ ਅੱਜ ਤੱਕ? ਮੈਂ ਅੱਜ ਕੱਲ੍ਹ ਇੰਟਰਵਿਊ ਸੁਣ ਰਿਹਾ ਸੀ, ਪੱਚੀ ਮੁੰਡੇ ਵਟਰਨਰੀ ਅਫਸਰ ਰੱਖੇ ਆ, ਉਹ ਚੋਂ ਤੇਰਾਂ ਜਿਹੜੇ ਆ ਹਰਿਆਣਾ ਤੇ ਰਾਜਸਥਾਨ ਦੇ ਆ। ਜਿਹੜਾ ਪੰਜਾਬ ਤਿੰਨ ਲੱਖ ਕਰੋੜ ਦਾ ਕਰਜ਼ਾਈ ਸੀ ਜਦੋਂ ਬਾਈ ਚ ਸਰਕਾਰ ਬਣੀ ਆ, ਉਹ ਪੰਜਾਬ ਅੱਜ ਚਾਰ ਲੱਖ ਕਰੋੜ ਦਾ ਕਰਜ਼ਾਈ ਹੋ ਗਿਆ।
ਜਥੇਦਾਰ ਗੜਗੱਜ ਸਾਹਿਬ ਨੇ ਵੀ ਐਲਾਨ ਕਰਤਾ ਕਿ ਵੀ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਗਈ, ਉਹਨਾਂ ਦਾ ਸਮਰਥਨ ਕਰੋ। ਹੁਣ ਲੋਕ ਕਿਹੜੇ ਪਾਸੇ ਜਾਣ?
ਜਥੇਦਾਰ ਜਥੇਦਾਰ ਗੜਗੱਜ ਦਾ ਉਹਨਾਂ ਦਾ ਤੋਤਾ ਵਾ, ਜਿੱਦਾਂ ਬਾਕੀ ਜਥੇਦਾਰ ਗੁਰਬਚਨ ਸਿੰਘ ਦੀ ਬੇਇੱਜ਼ਤੀ ਹੋਈ ਆ, ਇੱਦਾਂ ਇਹ ਵੀ ਕਰਾ ਕੇ ਬਹਿ ਜਾਊਗਾ। ਅਕਾਲੀ ਦਲ ਦਾ ਭੋਗ ਤਾਂ ਉੱਨੀ ਸੌ ਛਿਆਨਵੇਂ 'ਚ ਪੈ ਗਿਆ ਸੀ ਮੋਗਾ ਕਾਨਫਰੰਸ 'ਚ, ਜਦੋਂ ਇਹਨੂੰ ਪੰਜਾਬੀ ਪਾਰਟੀ ਬਣਾ ਦਿੱਤਾ ਗਿਆ ਸੀ। ਅਕਾਲੀ ਦਲ ਰਹਿ ਕਿੱਥੇ ਗਿਆ? ਕਿੱਥੇ ਦੀ ਪੰਥਕ ਸੋਚ? ਇਹ ਅਕਾਲੀ ਆ ਕੀ ਇਹਨਾਂ ਨੂੰ ਤੁਸੀਂ ਅਕਾਲੀ ਕਹੋਗੇ? ਇਹ ਤਾਂ ਅਕਾਲੀਆਂ ਦੇ ਨਾਂ ਤੇ ਧੱਬਾ ਨੇ, ਇਹ ਤਾਂ ਪੰਥ ਦੇ ਨਾਂ ਤੇ ਧੱਬਿਆਂ ਨੇ, ਧੱਬਾ ਨੇ। ਚੋਣ ਉੱਥੇ ਤਰਨਤਾਰਨ ਹੋ ਰਹੀ ਆ, ਉੱਥੇ ਜਿਹੜੇ ਬੋਰਡ ਆ ਜਿਹੜੇ ਬੈਕ ਉਹ ਹਿੰਦੀ 'ਚ ਲੱਗ ਰਹੇ ਆ। ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਨੇ।
ਤਕਰੀਬਨ ਸਵਾ ਕੁ ਸਾਲ ਬਾਕੀ ਆ, ਭਾਈ ਮਨਦੀਪ ਸਿੰਘ ਖਾਲਸਾ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾ ਕੇ ਆਖਰ ਕਰਨਗੇ ਕੀ? ਇੰਨੀ ਘੱਟ ਗਿਣਤੀ ਆ, ਇਕੱਲੇ ਜਾ ਕੇ ਕੀ ਕਰਨਗੇ ਉੱਥੇ?
ਤੇ ਇਹਨਾਂ ਚਾਰ ਸਾਲਾਂ 'ਚ ਕੀ ਕਰਤਾ?
ਹੂੰ
ਜਿਨ੍ਹਾਂ ਨੂੰ ਆਪਾਂ ਜਿਤਾਵਾਂਗੇ ਚਾਰ ਸਾਲ 'ਚ ਇਹਨਾਂ ਪਹਿਲਾਂ ਕੀ ਕਰਤਾ?
ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਚੋਣਾਂ ਦਾ ਦੌਰ ਹੈ ਤੇ ਉਹ ਤਰਨਤਾਰਨ ਦਾ ਜਿਹੜਾ ਜਿਮਨੀ ਚੋਣ ਹੈ ਇਸ ਵੇਲੇ ਖਾਸ ਇਸ ਵਾਸਤੇ ਬਣਿਆ ਹੋਇਆ ਕਿ ਇਸੇ ਹਲਕੇ ਤੋਂ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਚੋਣ ਅਖਾੜੇ ਦੇ ਵਿੱਚ ਨੇ। ਪੰਥਕ ਜਥੇਬੰਦੀਆਂ ਦੇ ਸਾਂਝੇ ਉਮੀਦਵਾਰ ਵਜੋਂ ਉਹਨਾਂ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ ਹੈ। ਤਮਾਮ ਸਾਰੀਆਂ ਸਿਆਸਤਦਾਨ ਸਿਆਸਤ ਧਿਰਾਂ ਦੇ ਤਮਾਮ ਸਾਰੇ ਬਿਆਨ ਨੇ ਜਿਹਨੂੰ ਲੈ ਕੇ ਜਿਹੜਾ ਸਮਾਜ ਦੇ ਵਿੱਚ ਜਾਂ ਸਿਆਸਤ ਦੇ ਵਿੱਚ ਵੀ ਵੱਡਾ ਭੂਚਾਲ ਮੰਨਿਆ ਜਾ ਰਿਹਾ। ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ ਔਰ ਤਰਨਤਾਰਨ ਇਲਾਕੇ ਦੇ ਨਾਲ ਸੰਬੰਧਿਤ ਨੇ ਮੇਰੇ ਨਾਲ ਸਰਦਾਰ ਬਖਸ਼ੀਸ਼ ਸਿੰਘ ਗਿੱਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਸਵਾਗਤ ਹੈ ਜੀ।
ਖਾਲਸਾ ਜੀ ਕੀ ਫਤਿਹ ਜੀ।
ਇਸ ਵਕਤ ਮਾਝੇ ਦੇ ਮਝੈਲਾਂ ਦੇ ਉੱਪਰ ਵੱਡੀ ਜ਼ਿੰਮੇਵਾਰੀ ਆ। ਕੀ ਲੱਗਦਾ ਕਿ ਮਾਝੇ ਦੇ ਮਝੈਲ ਜਿਹੜੇ ਨੇ ਉਹ ਇਸ ਵੇਲੇ ਕਿਹੜੀ ਧਿਰ ਦੀ ਚੋਣ ਕਰਨਗੇ, ਕਿਹੜੇ ਕੈਂਡੀਡੇਟ ਨੂੰ ਆਪਣਾ ਉਮੀਦਵਾਰ ਮੰਨਣਗੇ?
ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਾਡੀ ਵਿਚਾਰ ਹੈ ਉਹ ਹੈਗੀ ਆ ਤਰਨਤਾਰਨ ਜ਼ਿਮਨੀ ਚੋਣ ਬਾਰੇ।
ਹੂੰ
ਤਰਨਤਾਰਨ ਜ਼ਿਮਨੀ ਚੋਣ 'ਚ ਇਸ ਵੇਲੇ ਪੰਜ ਉਮੀਦਵਾਰ ਹੈ। ਸਭ ਤੋਂ ਪਹਿਲਾਂ ਕਾਂਗਰਸ ਦਾ ਗੱਲ ਕਰੀਏ ਤਾਂ ਉਹਦਾ ਹੈਗਾ ਕਰਨਵੀਰ ਸਿੰਘ ਬੁਰਜ। ਔਰ ਕਾਂਗਰਸ ਉਹ ਪਾਰਟੀ ਹੈ ਜਿਹਨੇ ਸਿੱਖਾਂ ਨਾਲ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਧੋਖੇ ਕਰਦੀ ਆਈ ਜਾ ਰਹੀ ਹੈ, ਜਿਨ੍ਹਾਂ ਨੇ ਸਿੱਖਾਂ ਦੇ ਬਹੁਤ ਵੱਡਾ ਤਸ਼ੱਦਦ ਕੀਤਾ, ਜਿਨ੍ਹਾਂ ਨੇ ਸਿੱਖਾਂ ਦਾ ਦਰ ਸਭ ਤੋਂ ਪਵਿੱਤਰ ਗੁਰਦੁਆਰਾ ਦਰਬਾਰ ਸਾਹਿਬ ਤੇ ਅਟੈਕ ਕਰਕੇ ਹਜ਼ਾਰਾਂ ਸਿੱਖ ਨੌਜਵਾਨ ਅਤੇ ਬੁੱਢੇ ਬਜ਼ੁਰਗ ਔਰਤਾਂ ਨੂੰ ਸ਼ਹੀਦ ਕੀਤਾ। ਇੰਦਰਾ ਗਾਂਧੀ ਦਾ ਜਦੋਂ ਕਤਲ ਹੋਇਆ ਉਦੋਂ ਬਾਅਦ ਦਿੱਲੀ ਵਿੱਚ ਜੋ ਕੁਝ ਹੋਇਆ ਉਹਨੇ ਸਾਰੀ ਦੁਨੀਆ ਨੂੰ ਸ਼ਰਮਸ਼ਾਰ ਕਰਤਾ। ਕਿੱਦਾਂ ਗਲਾ ਟਾਇਰ ਪਾ ਕੇ ਗਲਾ ਟਾਇਰਾਂ ਗਲਾ ਟਾਇਰ ਪਾ ਕੇ ਉਹਨਾਂ ਸਿੱਖਾਂ ਨੂੰ ਸਾੜਿਆ ਗਿਆ, ਕਿੱਦਾਂ ਬੀਬੀਆਂ ਦੀ ਬੇਇੱਜ਼ਤੀ ਕੀਤੀ ਗਈ। ਜੇ ਅੱਜ ਵੀ ਸਾਡੇ ਲੋਕ ਇਹੋ ਜਿਹੀ ਕਾਂਗਰਸ ਨੂੰ ਵੋਟਾਂ ਪਾਉਂਦੇ ਆ ਤਾਂ ਮੈਂ ਨਾ ਇਹ ਤੋਂ ਵੱਧ ਸ਼ਰਮ ਵਾਲੀ ਕੋਈ ਗੱਲ ਨਹੀਂ ਹੈਗੀ। ਜੇ ਅਸੀਂ ਦੂਜੇ ਨੰਬਰ ਤੇ ਗੱਲ ਕਰੀਏ ਤਾਂ ਦੂਜੇ ਨੰਬਰ ਤੇ ਅਕਾਲੀ ਦਲ ਹੈ। ਅਕਾਲੀ ਦਲ ਨੇ ਆਪਣੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਬਣਾਇਆ। ਇਹ ਅਕਾਲੀ ਦਲ ਉਹ ਹੈ ਜਿਹੜਾ ਅਕਾਲੀ ਦਲ ਕਾਂਗਰਸ ਨਾਲ ਰਲ ਕੇ ਜਿਨ੍ਹਾਂ ਨੇ ਚੁਰਾਸੀ ਅਟੈਕ ਕਰਾਇਆ ਔਰ ਸੰਤ ਬਾਬਾ ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਕਰਾਇਆ, ਕਿਉਂਕਿ ਇਹਨਾਂ ਦਾ ਮਤਲਬ ਮਕਸਦ ਸੀ ਕਿ ਜਿੰਨਾ ਚਿਰ ਸੰਤ ਜਰਨੈਲ ਸਿੰਘ ਜਿੰਦਾ ਵਾ ਉਦੋਂ ਤੱਕ ਅਸੀਂ ਕੁਰਸੀ ਤੇ ਨਹੀਂ ਬੈਠ ਸਕਦੇ। ਇਸ ਕਰਕੇ ਇਹਨਾਂ ਇਹਨਾਂ ਦਾ ਸਿਰਫ ਕੁਰਸੀ ਸੀ ਇਹਨਾਂ ਦਾ ਧਰਮ, ਇਹਨਾਂ ਦਾ ਧਰਮ ਜੋ ਮੋਰਚਾ ਨਹੀਂ ਸੀ, ਇਹਨਾਂ ਕੁਰਸੀ ਧਰਮ ਸੀ ਔਰ ਕੁਰਸੀ ਵਾਸਤੇ ਸਾਰਾ ਕੁਝ ਕੀਤਾ ਇਹਨਾਂ ਨੇ। ਔਰ ਸੰਤਾਂ ਨੂੰ ਸ਼ਹੀਦ ਕਰਾ ਕੇ ਉਦੋਂ ਬਾਅਦ ਇਹਨਾਂ ਨੇ ਜਿੰਨਾ ਪੰਦਰਾਂ ਸਾਲ ਕੁਰਸੀ ਦਾ ਆਨੰਦ ਮਾਣਿਆ ਉਹ ਸਾਰਿਆਂ ਨੂੰ ਪਤਾ। ਔਰ ਆਪਣੇ ਪੰਦਰਾਂ ਪਿਛਲੇ ਚਾਲੀ ਸਾਲ ਦੇ ਵਿੱਚ ਅਕਾਲੀ ਦਲ ਨੂੰ ਕਦੀ ਕੋਈ ਧਰਮੀ ਫੌਜੀ ਨਹੀਂ ਦੱਸਿਆ।
ਪਰ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਕਹਿੰਦੇ ਤੁਸੀਂ ਇਹ ਨਾ ਦੇਖੋ ਕਿ ਪਾਰਟੀ ਕਿਹੜੀ ਆ, ਪਰ ਤੁਸੀਂ ਉਮੀਦਵਾਰ ਦੇਖੋ ਕਿ ਕੁਰਬਾਨੀ ਵਾਲਾ ਪਰਿਵਾਰ ਹੈ, ਧਰਮੀ ਫੌਜੀ ਦਾ ਪਰਿਵਾਰ ਹੈ।
ਮੈਂ ਕਹਿੰਦਾ ਵੀ ਉਮੀਦਵਾਰ ਠੀਕ ਹੈ, ਪਰ ਇਹ ਪਹਿਲਾਂ ਚਾਲੀ ਸਾਲ ਕਿਉਂ ਨਹੀਂ ਦੱਸਿਆ, ਹੁਣ ਕਿਉਂ ਦੱਸਿਆ ਇਹਨਾਂ ਨੂੰ?
ਹਾਂ,
ਪਹਿਲਾਂ ਚਾਲੀ ਸਾਲ ਕਿੱਥੇ ਰਹੇ? ਉਦੋਂ ਹੀ ਤਾਂ ਧਰਮੀ ਫੌਜੀ ਇੱਥੇ ਸੀਗੇ। ਸਿਰਫ ਅੱਜ ਉਦੋਂ ਹੀ ਧਰਮੀ ਜੋਤ ਫੌਜੀ ਯਾਦ ਆਇਆ ਜਦੋਂ ਇਹਨਾਂ ਦਾ ਸਾਰਾ ਕੁਝ ਵਿਕ ਗਿਆ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਹੁਣ ਸਾਨੂੰ ਕੋਈ ਨਹੀਂ ਪੁੱਛਦਾ ਤੇ ਇਹਨਾਂ ਨੇ ਉਹਨੂੰ ਵਰਤਣਾ ਚਾਹਿਆ। ਇਸ ਤੋਂ ਪਹਿਲਾਂ ਸਾਨੂੰ ਪਤਾ ਹੀ ਆ ਵੀ ਭਾਈ ਆਪਣਾ ਰਾਜੋਆਣੇ ਦੀ ਭੈਣ ਨੂੰ ਕਿੱਦਾਂ ਨੇ ਟਿਕਟ ਦੇ ਕੇ ਤੇ ਉਹਨੂੰ ਉਹਨੂੰ ਵਰਤਿਆ ਔਰ ਉਹਨੂੰ ਹਰਾਇਆ, ਸਾਡੇ ਸਾਹਮਣੇ ਸਾਰਾ ਕੁਝ। ਅੱਜ ਇਹ ਅਕਾਲੀ ਦਲ ਕਿੱਥੋਂ ਹੋ ਗਿਆ? ਇਸੇ ਅਕਾਲੀ ਦਲ ਦੇ ਰਾਜ 'ਚ ਸਾਡੇ ਤੇ ਆਪਣਾ ਗੁਰੂ ਗ੍ਰੰਥ ਸਾਹਿਬ ਤਿੰਨ ਸੌ ਅਠਾਈ ਸਰੂਪ ਸਰੂਪ ਚੋਰੀ ਹੋਏ। ਇਸੇ ਅਕਾਲੀ ਰਾਜ 'ਚ ਬਾਈਬਲ ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ।
ਹੂੰ
ਇਸੇ ਇਹੀ ਅਕਾਲੀ ਸੀ ਨਾ, ਤੇ ਅਕਾਲੀ ਬਦਲ ਨਹੀਂ ਗਏ।
ਕੀ ਤੁਹਾਡੇ ਅਨੁਸਾਰ ਫਿਰ ਅਕਾਲੀ ਦਲ ਨੇ ਸਹੀ ਨਹੀਂ ਕੀਤਾ ਬੀਬੀ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦੇ ਕੇ?
ਬੀਬੀ ਉਹ ਉਹ ਤਾਂ ਆਪਣੀ ਵਰਤਣਾ ਚਾਹੁੰਦੇ ਆ।
ਹੂੰ
ਸਿਰਫ ਧਰਮੀ ਫੌਜੀ ਦਾ ਨਾਂ ਵਰਤਣਾ ਚਾਹੁੰਦੇ ਆ, ਉਹ ਉਹ ਭਰਤੀ ਫੌਜੀ ਨੂੰ ਕੋਈ ਫਾਇਦਾ ਨਹੀਂ ਦੇਣਾ ਚਾਹੁੰਦੇ। ਉਹਦਾ ਧਰਮੀ ਫੌਜੀ ਦੇ ਉਹਲੇ ਆਪਣਾ ਜਿਹੜਾ ਕਰੂਲ ਚਿਹਰਾ ਵਾ, ਜਿਹੜਾ ਗੰਦਾ ਚਿਹਰਾ, ਉਹਨੂੰ ਲੁਕਾਉਣਾ ਚਾਹੁੰਦੇ ਆ ਤੇ ਅਸੀਂ ਇਹਦੇ ਥੱਲੇ ਆਣ ਕੇ ਵੀ ਸਾਨੂੰ ਬਾਨੇ ਲੋਕਾਂ ਨੇ ਨਕਾਰਤਾ, ਹੁਣ ਅਸੀਂ ਦੁਬਾਰਾ ਫੇਰ ਲੋਕਾਂ ਦੇ ਵਿੱਚ ਆਈਏ।
ਹੂੰ
ਇਹ ਕਰਕੇ ਇਹ ਜਿਹੜਾ ਅਕਾਲੀ ਦਲ ਵਾਲਾ ਜਿਹੜਾ ਕੈਂਡੀਡੇਟ ਹੈ, ਮੈਂ ਕਹਿੰਦਾ ਵੀ ਉਹਦੀ ਕੁਰਬਾਨੀ, ਉਹਦੇ ਪਤੀ ਦੀ ਕੁਰਬਾਨੀ, ਮੈਂ ਇਹ ਨਹੀਂ ਕਹਿੰਦਾ ਵੀ ਉਹਦੀ ਕੁਰਬਾਨੀ, ਪਰ ਉਹਨੂੰ ਪਹਿਲਾਂ ਕਿਉਂ ਨਹੀਂ ਚੇਤਾ ਆਇਆ, ਅੱਜ ਕਿਉਂ ਚੇਤਾ ਆਇਆ? ਅੱਜ ਚਾਲੀ ਪੰਤਾਲੀ ਸਾਲ ਬਾਅਦ ਕਿਉਂ ਚੇਤਾ ਆਇਆ? ਧਰਮੀ ਫੌਜੀ ਧਰਮੀ ਫੌਜੀ ਤਾਂ ਅੱਜ ਵੀ ਰੁਲਦੇ ਫਿਰਦੇ ਵਿਚਾਰੇ, ਔਰ ਇਹਨਾਂ ਤੋਂ ਨੌਕਰੀਆਂ ਮੰਗਦੇ ਨੇ।
ਹੂੰ
ਪੰਦਰਾਂ ਸਾਲ 'ਚ ਕਦੀ ਧਰਮੀ ਫੌਜੀ ਨਾਂ ਲਿਆ ਨਾ ਬਾਦਲ ਸਾਹਿਬ ਨੇ? ਕਦੀ ਦੱਸੇ, ਸੁਖਬੀਰ ਦੱਸੇ ਤੇ ਕੀ ਕੀਤਾ ਉਹਨਾਂ ਧਰਮੀ ਫੌਜੀਆਂ ਵਾਸਤੇ? ਉਹਦੇ ਪੈਨਸ਼ਨ ਲੈਣ ਲਈ ਅੱਜ ਤੁਰੇ ਫਿਰਦੇ ਆ। ਉਹਨਾਂ ਨੇ ਕਿਹਾ ਸਾਨੂੰ ਨੌਕਰੀਆਂ ਦੇ, ਉਹਨੇ ਇੱਕ ਨੌਕਰੀ ਨਹੀਂ ਦਿੱਤੀ।
ਹੂੰ ਕਹਿੰਦੇ ਧਰਮੀ ਫੌਜੀਆਂ ਨੂੰ ਸ਼੍ਰੋਮਣੀ ਕਮੇਟੀ 'ਚ ਨੌਕਰੀਆਂ ਦਿੱਤੀਆਂ ਗਈਆਂ।
ਮੈਂ ਪਿੱਛੇ ਗਿਆ ਸੀਗਾ, ਆਪਣੇ ਪਿੰਡ ਦਾ ਫੌਜੀ ਹੈਗਾ ਸਾਡਾ ਲਖਵਿੰਦਰ ਸਿੰਘ, ਉਹ ਨਾਲ ਗਿਆ ਸੀਗਾ ਉੱਥੇ ਐਸਸੀਪੀਸੀ ਦੇ ਗੁਰਦੁਆਰੇ ਆਪਣਾ ਦਫ਼ਤਰ 'ਚ, ਉੱਥੇ ਰੋਣ ਡਿਆ ਸੀ ਧਰਮੀ ਫੌਜੀ ਵੀ ਅਸੀਂ ਕੀ ਕਿਹਾ, ਅਸੀਂ ਦੱਸੋ, ਅਸੀਂ ਧਰਮ ਵਾਸਤੇ, ਕੌਮ ਵਾਸਤੇ ਸਾਰਾ ਕੁਝ ਕੀਤਾ, ਤੁਸੀਂ ਸਾਨੂੰ ਪੁੱਛਦੇ ਨਹੀਂ।
ਹੂੰ
ਇਸ ਵਾਸਤੇ ਸਾਰੇ ਡਰਾਮੇ ਆ। ਕੋਈ ਧਰਮੀ ਫੌਜੀ ਦੀ ਇਹ ਰਿਸਪੈਕਟ ਨਹੀਂ ਕਰ ਰਹੇ, ਇਹ ਧਰਮੀ ਫੌਜੀ ਨੂੰ ਵਰਤਣਾ ਚਾਹੁੰਦੇ ਆਪਣੀ ਸਿਆਸਤ ਵਾਸਤੇ। ਜੇ ਆਪਾਂ ਅੱਗੇ ਆ ਜਾਈਏ ਤੇ ਬੀਜੇਪੀ ਵਾਲੇ ਆ ਜਾਈਏ, ਬੀਪੀ ਬੀਜੇਪੀ ਦਾ ਕੈਂਡੀਡੇਟ ਜਿਹੜਾ ਵਾ ਉਹ ਹਰਜੀਤ ਸਿੰਘ ਸੰਧੂ ਆ। ਬੀਜੇਪੀ ਦਾ ਲੀਡਰ ਅਡਵਾਨੀ ਇਹ ਖੁਦ ਕਹਿੰਦਾ ਕਿ ਮੈਂ ਦਰਬਾਰ ਸਾਹਿਬ ਸੀ, ਸਾਡੀ ਬੀਜੇਪੀ ਨੇ ਜ਼ੋਰ ਦੇ ਕੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ ਇੰਦਰਾ ਗਾਂਧੀ ਤੋਂ। ਆਪਣੀ ਕਿਤਾਬ ਮਾਈ ਲਾਈਫ 'ਚ ਲਿਖਿਆ ਉਹਨੇ। ਹਾਂ, ਔਰ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਇਹਨਾਂ ਨੇ ਲੱਡੂ ਵੰਡੇ ਔਰ ਅਡਵਾਨੀ ਵਾਜਪਾਈ ਨੇ ਵੀ ਇੰਦਰਾ ਨੂੰ ਖਿਤਾਬ ਦਿੱਤਾ, ਆਪਣਾ ਦਾ
ਹੂੰ
ਖਿਤਾਬ ਦਿੱਤਾ ਉਹਨੂੰ। ਸੋ ਇਹ ਬੀਜੇਪੀ ਕਿੱਦਾਂ ਗੱਲ ਕਰ ਸਕਦੀ ਹੈ? ਬੀਜੇਪੀ ਕਦੋਂ ਸਿੱਖਾਂ ਦੀ ਹਮਾਇਤੀ ਹੋ ਗਈ? ਅੱਜ ਵੀ ਸਿੱਖਾਂ ਦੇ ਨੌਜਵਾਨ ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੰਦ ਹੈ, ਉਹ ਨਹੀਂ ਦੇਖਦੇ ਇਹਨਾਂ ਨੂੰ, ਹੌਲੀ ਕਰ ਦਿੰਦੇ ਤੇ ਤੀਹ ਸਾਲ ਹੋ ਗਏ, ਤੀਹ ਤੀਹ ਸਾਲ ਹੋ ਗਏ, ਦਸ ਸਾਲ, ਗਿਆਰਾਂ ਸਾਲ ਇਹਨਾਂ ਦੀ ਸਰਕਾਰ ਆਈ ਨੂੰ ਹੋ ਗਏ। ਕੀ ਕੀਤਾ ਇਹਨਾਂ ਨੇ ਸਿੱਖ ਕੌਮ ਵਾਸਤੇ?
ਹੂੰ
ਕਿਹੜਾ ਕੁਰਬਾਨੀ, ਕਿਹੜੀ ਕਿੰਨਾ ਕੰਮ ਕੀਤਾ ਸਿੱਖ ਕੌਮ ਦਾ? ਸਿਰਫ ਇਹ ਵਰਤਣਾ ਚਾਹੁੰਦੇ ਆ, ਹੋਰ ਕੁਝ ਨਹੀਂ ਹੈਗਾ।
ਹੂੰ
ਇਸੇ ਤਰ੍ਹਾਂ ਹੀ ਆਪ ਵਾਲੀ ਲੈ ਲਓ, ਆਪ ਨੂੰ ਚਾਰ ਸਾਲ ਹੋ ਗਏ, ਉਹਨੇ ਆਪਣਾ ਕੈਂਡੀਡੇਟ ਖਿਲਾ ਰਿਹਾ ਹਰਮੀਤ ਸਿੰਘ ਸੰਧੂ। ਇੱਕ ਬੰਨੇ ਇਹ ਲੋਕ ਕਹਿੰਦੇ ਆ ਧਰਮ ਯੁੱਧ ਨਸ਼ਿਆਂ ਵਿਰੁੱਧ, ਔਰ ਦੂਜੇ ਬੰਨੇ ਉਸ ਬੰਦੇ ਨੂੰ ਕੈਂਡੀਡੇਟ ਬਣਾਇਆ ਜਿਹੜਾ ਨਸ਼ੇ ਵੰਡਦਾ ਰਿਹਾ। ਮੈਂ ਨਹੀਂ ਕਹਿੰਦਾ, ਇਹ ਸ਼ਸ਼ੀਕਾਂਤ ਸਾਬਕਾ ਰੀਜਨਲ ਡੀਜੀਪੀ, ਉਹਨੇ ਆਪਣੀ ਰਿਪੋਰਟ ਜਿਹੜੀ ਬਾਦਲ ਸਾਹਿਬ ਨੂੰ ਭੇਜੀ ਆ, ਉਹਨੇ ਚਾਰ ਬੰਦਿਆਂ ਨਾਂ ਲਿਖੇ ਆ, ਗੁਲਜ਼ਾਰ ਸਿੰਘ ਰਣੀਏ ਕੇ, ਆਪਣਾ ਹਰਜੀਤ ਸਿੰਘ ਹਾੜ, ਹਰਮੀਤ ਸਿੰਘ ਸੰਧੂ, ਹੁਣ ਚੌਥੇ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਵੀ ਉਹਨੇ ਲਿਖਿਆ।
ਹੂੰ ਹੂੰ
ਇਹ ਬੰਦੇ ਨਸ਼ੇ ਵਿਕਾ ਰਹੇ ਪੰਜਾਬ 'ਚ,
ਚੌਥਾ ਇਦਾਂ ਦਾ ਕਿਹੜਾ ਬੰਦਾ ਜਿਹਦਾ ਨਾਂ ਨਹੀਂ ਲੈਣਾ ਚਾਹੁੰਦੇ ਤੁਸੀਂ?
ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਦਾ।
ਹੂੰ
ਹੈਂ, ਉਹਨੇ ਲਿਖਿਆ, ਮੈਂ ਤੈਨੂੰ ਰਿਪੋਰਟ ਦਿਖਾ ਦਿੰਦਾ।
ਨਹੀਂ, ਖਦਸ਼ਾ ਤੁਹਾਨੂੰ ਕਿਸੇ ਗੱਲ ਦਾ ਵੀ ਤੁਸੀਂ ਨਾਂ ਨਹੀਂ ਲੈਣਾ ਚਾਹੁੰਦੇ ਉਹਨਾਂ?
ਮੈਂ ਕਹਿੰਦਾ ਚਲੋ ਕਈ ਗੱਲਾਂ ਹੁੰਦੀਆਂ
ਕਿਤੇ ਖਾਸਮ ਖਾਸ ਤਾਂ ਨਹੀਂ ਤੁਹਾਡਾ ਕਿ ਜਿਹਦਾ ਤੁਸੀਂ ਨਾਂ ਨਹੀਂ ਲੈਣਾ ਚਾਹੁੰਦੇ?
ਹੈਂ, ਇਹ ਕਰਕੇ ਇਹ ਕਿੱਥੋਂ ਦੇ ਇੱਕ ਬੰਨੇ ਨਸ਼ਿਆਂ ਵਿਰੋਧ ਕਰ ਰਹੇ, ਜਿੰਨਾ ਪੰਜਾਬ ਨੂੰ ਇਹਨਾਂ ਲੁੱਟਿਆ ਵਾ।
ਹੂੰ
ਔਰ ਇਹੀ ਭਗਵੰਤ ਮਾਨ ਕਹਿੰਦਾ ਰਿਹਾ ਸੈਸ਼ਨ ਜਿਹੜਾ ਬਾਈ ਇਲੈਕਸ਼ਨ 'ਚ ਪਿਆ ਨਸ਼ੇ ਦੇ ਵਪਾਰੀ ਆ, ਤਾਂ ਅੱਜ ਉਹ ਦੁੱਧ ਧੋਤੇ ਕਿੱਥੋਂ ਹੋ ਗਏ? ਇਹਨਾਂ ਕੋਲ ਕਿਹੜੀ ਮਸ਼ੀਨ ਆ ਗਈ ਵੀ ਇਹਨਾਂ ਉਹਦੇ 'ਚ ਪਾਇਆ ਤੇ ਉਹਨੂੰ ਧੋ ਕੇ ਤੇ ਬਾਹਰ ਕੱਢ ਲਿਆ ਤੇ ਉਹਨੂੰ ਸਾਫ਼ ਹੋ ਗਿਆ। ਇਸ ਕਰਕੇ ਇਹ ਸਾਰੇ ਜਿਹੜੇ ਚਾਰੇ ਕੈਂਡੀਡੇਟ ਹੈ, ਇਹ ਚਾਰੇ ਦੇ ਚਾਰਿਆਂ ਨੂੰ ਬਿਲਕੁਲ ਨਕਾਰ ਦੇਣਾ ਚਾਹੀਦਾ। ਔਰ ਜਿਹੜਾ ਮਾਝਾ ਵਾ, ਮਾਝਾ ਆਪਣੀ ਕੁਰਬਾਨੀ ਲਈ ਹਮੇਸ਼ਾ ਮਸ਼ਹੂਰ ਹੈ।
ਹੂੰ
ਮਾਝੇ ਨੂੰ ਜਦੋਂ ਵੀ ਪੰਥ ਨੇ ਆਵਾਜ਼ ਮਾਰੀ ਹੈ ਔਰ ਮਾਝੇ ਨੇ ਹਮੇਸ਼ਾ ਹੀ ਜਿੱਤ ਪ੍ਰਾਪਤ ਕੀਤੀ ਉੱਥੇ ਪੰਥ ਉਮੀਦਵਾਰ ਨੇ, ਭਾਵੇਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਸੀ ਉੱਨੀ ਸੌ ਉਨਾਨਵੇਂ ਚ, ਔਰ ਇੰਡੀਆ ਚੋਂ ਚੌਥੇ ਨੰਬਰ ਤੇ, ਦੂਜੇ ਨੰਬਰ ਤੇ ਆਇਆ ਸੀ ਉਹ ਵੋਟਾਂ ਲੈਣ ਚ, ਚਾਰ ਲੱਖ ਵੋਟ ਤੇ ਜਿੱਤਿਆ ਉਦੋਂ।
ਹੂੰ ਹੂੰ
ਔਰ ਉਹਦੇ ਕਰਕੇ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਥੇ ਸਾਨੂੰ ਦਿਸ ਰਿਹਾ।
ਹੂੰ
ਉਦੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਵੀ ਦੇਖ ਲਓ, ਉਹ ਵੀ ਪੰਜਾਬ ਚੋਂ ਸਭ ਤੋਂ ਪਹਿਲੇ ਨੰਬਰ ਤੇ ਆਇਆ, ਦੋ ਲੱਖ ਵੋਟਾਂ ਨਾਲ ਜਿੱਤਿਆ।
ਹੂੰ
ਔਰ ਕੀ ਮੁੱਲ ਪਾਇਆ ਜੀ ਉਹਦਾ? ਇੱਕ ਬੰਦਾ ਜਿਹੜਾ ਚੁਣਿਆ ਹੋਇਆ ਚਾਰ ਲੱਖ ਵੋਟਾਂ, ਚਾਰ ਲੱਖ ਵੋਟਾਂ ਲੈ ਲੈ ਕੇ ਚੁਣਿਆ ਗਿਆ, ਉਹਨੂੰ ਤੁਸੀਂ ਜੇਲ੍ਹ 'ਚ ਪਾਇਆ ਤੇ ਫਿਰ ਤੁਸੀਂ ਪੁੱਛਦੇ ਜੇ ਵੀ ਉਹਨੇ ਕੀਤਾ ਕੀ ਆ? ਤੇ ਕਰੇ ਕੀ ਜਦੋਂ ਤੋਂ ਉਹ ਤਾਂ ਜੇਲ੍ਹ 'ਚ ਬੈਠਾ ਆ, ਉਹਨੂੰ ਬਾਹਰ ਕੱਢੋ ਤੇ ਫੇਰ ਹੀ ਕਰੇ।
ਹੂੰ
ਉਹ ਤਾਂ ਬਾਹਰ ਅੰਦਰ ਬੈਠਾ ਆ ਤੇ ਉਹਨੂੰ ਉਹਦੇ ਫਾਦਰ ਸਾਹਿਬ ਨੂੰ ਸਵਾਲ ਕਰਦੇ ਆ ਵੀ ਉਹਨੇ ਜੀ ਤੁਸੀਂ ਕੀਤਾ ਕੀ, ਤੁਹਾਨੂੰ ਕਾਹਦੀਆਂ ਵੋਟਾਂ ਪਾਈਏ?
ਹੂੰ
ਇਹਨਾਂ ਨੇ ਪੁੱਛਿਆ ਵੀ ਤੁਸੀਂ ਕੀ ਕੀਤਾ ਚਾਰ ਸਾਲਾਂ 'ਚ ਬਿਨਾਂ ਪੰਜਾਬ ਨੂੰ ਲੁਟਾਉਣ ਤੋਂ?
ਪੱਤਰਕਾਰਾਂ ਦੀ ਗੱਲ ਕਰਦੇ ਹੋ ਕਿ ਸਵਾਲ ਕਰਦੇ ਆ?
ਸਵਾਲ ਕਰਦੇ, ਪੱਤਰਕਾਰ ਨੇ ਸਵਾਲ ਕੀਤਾ ਇੱਕ ਆਪਣੇ ਨੂੰ ਅੰਬਾਈ ਅੰਮ੍ਰਿਤਪਾਲ ਹਾਂ ਵੀ ਇਹਨਾਂ ਨੇ ਕੀਤਾ ਕੀ, ਕਾ ਕਿਉਂ ਵੋਟਾਂ ਪਾਈਏ?
ਬਾਬਾ ਤਰਸੇਮ ਸਿੰਘ ਨੂੰ ਕੀਤਾ। ਹੂੰ। ਹੂੰ
ਵੀ ਕਰਤਾ ਉਹਦਾ ਅੰਦਰ ਬੈਠਾ ਆ, ਉਹਨੂੰ ਬਾਹਰ ਤਾਂ ਨਿਕਲਣ ਦਿਓ, ਜੇ ਫੇਰ ਨਹੀਂ ਕਰੂਗਾ ਤਾਂ ਫੇਰ ਕਿਉਂ ਉਹਨੂੰ ਬਾਹਰ ਤਾਂ ਕੱਢੋ।
ਹੂੰ
ਹੈਂ, ਸਾਰਿਆਂ ਦੀ ਦ- ਦੁਨੀਆ ਵਾਸਤੇ ਤਾਂ ਗ- ਜਿਹੜੀ ਆ ਐਨ ਐਸ ਇੱਕ ਸਾਲ ਵਾਸਤੇ ਆ, ਉਹਦੇ ਵਾਸਤੇ ਤਿੰਨ ਸਾਲ ਹੋ ਗਏ।
ਮਾਝੇ ਦੇ ਲੋਕਾਂ ਦੇ ਵੀ ਸਵਾਲ ਹੈ ਕਿ ਆਖਰ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਨੂੰ, ਭਾਈ ਮਨਦੀਪ ਸਿੰਘ ਨੂੰ ਵੋਟ ਆਖਰ ਲੋਕ ਪਾਉਣ ਕਾਦੇ ਵਾਸਤੇ? ਕੀ ਕਰਨਗੇ ਅੱਗੇ?
ਮੈਂ ਉਹੀ ਦੱਸ ਰਿਹਾ ਨਾ, ਉਹੀ ਦੱਸ ਰਿਹਾ ਵੀ ਭਾਈ ਮਨਦੀਪ ਸਿੰਘ ਨੂੰ ਵੋਟ ਕਿਉਂ ਪਾਉਣੀ ਚਾਹੀਦੀ ਹੈ।
ਹਾਂ ਹੂੰ
ਭਾਈ ਮਨਦੀਪ ਸਿੰਘ ਦਾ ਭਰਾ ਭਾਈ ਸੰਦੀਪ ਸਿੰਘ ਉਹ ਯੋਧਾ ਵਾ ਜਿਹਨੇ ਉਸ ਬੰਦੇ ਨੂੰ ਸੋਧਿਆ ਜਿਨ੍ਹਾਂ ਸਿੱਖ ਕੌਮ ਨੂੰ ਗਾਲਾਂ ਕੱਢਦਾ ਹੁੰਦਾ ਸੀ ਰਾਤ ਦਿਨ, ਸੰਦੀਪ ਸੂਰੀ, ਔਰ ਸਾਹਮਣੇ ਲਲਕਾਰਦਾ ਸੀ, ਕਹਿੰਦਾ ਸਿੱਖਾਂ ਦੀਆਂ ਜਿਹੜੀਆਂ ਲ- ਜਨਾਨੀਆਂ ਉਹ ਰਾਤ ਨੂੰ ਮੇਰੇ ਕੋਲ ਆਉਂਦੀਆਂ, ਕੋਈ ਇਹ ਬਰਦਾਸ਼ਤ ਕਰਦਾ?
ਹੂੰ ਹੂੰ
ਔਰ ਇੰਨੀਆਂ ਗਾਲਾਂ ਕੱਢਦਾ ਸੀ ਉਹ, ਉਹ ਸਾਰਿਆਂ ਨੇ ਸੁਣੀਆਂ, ਸਾਰਿਆਂ ਨੂੰ ਪਤਾ, ਪ੍ਰੈਸ 'ਚ ਆਇਆ ਹੋਇਆ, ਮੇਰੇ ਕੋਲ ਦੱਸਣ ਦੀ ਗੱਲ ਨਹੀਂ। ਔਰ ਉੱਥੇ ਹੀ ਨਹੀਂ, ਜਿਹੜੀ ਵੀ ਜੇ ਜੇ ਅਸੀਂ ਕਹੀਏ ਨਾ ਵੀ ਉਹ ਭਾਈ ਸੰਦੀਪ ਸਿੰਘ ਨੇ ਬੜੀ ਕੁਰਬਾਨੀ ਆ, ਤੇ ਇਹਦੇ ਕੋਈ ਸ਼ੱਕ ਨਹੀਂ ਹੈਗਾ।
ਹੂੰ
ਉਹਦੇ ਛੋਟੇ ਛੋਟੇ ਬੱਚੇ ਸੀ, ਉਹਨੇ ਉਹਨੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਜਨਾਨੀ ਦੀ ਪਰਵਾਹ ਨਹੀਂ ਕੀਤੀ ਔਰ ਇੱਕ ਦੁਸ਼ਟ ਨੂੰ ਸੋਧਿਆ।
ਹੂੰ
ਜੇ ਉਹ ਜੇਲ੍ਹ 'ਚ ਗਿਆ, ਜੇਲ੍ਹ ਦੇ ਵਿੱਚ ਉਹ ਬੁੱਚੜ ਅਫਸਰ ਵਿਰਕ ਐਸਐਸਪੀ, ਇੱਕ ਆਪਣਾ ਸੂਬਾ ਸਰਹੰਦ ਜਿਹੜਾ ਕਹਿੰਦਾ ਸੀ ਸਰਹੰਦ ਦਾ ਜਿਹੜਾ ਜ਼ੁਲਮ ਕਰਦਾ ਸੀ ਨਾ ਸਰਹੰਦ, ਉਹ ਕਹਿੰਦਾ ਇਹ ਪਹਿਲਾਂ ਸਰਹੰਦ ਨੂੰ ਭੁੱਲ ਜਾਓ ਸੂਬੇ ਨੂੰ, ਅਸਲ ਸੂਬਾ ਮੈਂ ਆ।
ਹੂੰ ਸੂਬਾ ਹੂੰ ਹੂੰ
ਔਰ ਜਿੱਦਾਂ ਬੀਬੀਆਂ ਨੂੰ ਨੰਗੀਆਂ ਕਰਦਾ ਸੀ ਉਹ, ਔਰ ਉਹਨਾਂ ਦੀ ਬੇਇੱਜ਼ਤੀ ਕਰਦਾ ਸੀ। ਅੱਜ ਉਹਨਾਂ ਦੇ ਜ਼ੁਲਮ ਜਿਹੜੇ ਆ, ਤੁਸੀਂ ਟੀਵੀ ਚੈਨਲਾਂ ਦੇਖੋ ਆ ਰਹੇ ਉਹਦੇ ਜਿਹੜੇ ਸਤਾਏ ਹੋਏ ਲੋਕ ਆ। ਔਰ ਅੱਜ ਹੀ ਮੈਂ ਇੱਕ ਬੀਬੀ ਕੁਲਵਿੰਦਰ ਕੌਰ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਬਲਵਿੰਦਰ ਆਪਣਾ ਭਾਈ ਹਰਜੀਤ ਸਿੰਘ ਖੋਜਕੀਵਾਲ ਦੀ ਪਤਨੀ ਆ, ਉਹਨੇ ਦੱਸਿਆ ਕਿ ਮੈਨੂੰ ਦੋ ਸਾਲ ਜੇਲ੍ਹ ਦੇ ਵਿੱਚ ਜਾਂ ਆਪਣਾ ਥਾਣੇ 'ਚ ਘੁਮਾਈ ਫਿਰਦੇ ਰਹੇ ਦੋ ਸਾਲ।
ਹੂੰ
ਹੈਂ, ਇਹੀ ਸੂਬਾ ਸਰਹੰਦ, ਇਹੀ ਆਪਣਾ ਚਾਹਲ ਜਿਹੜਾ ਮਾਨੋ ਚਾਹਲ ਬਣਦਾ ਕਹਿੰਦਾ ਗੁਰਬਚਨ ਸਿੰਘ ਮਾਨੋ ਚਾਹਲ ਜਿਹੜਾ ਡੀਐਸਪੀ ਰਿਟਾਇਰ ਹੋਇਆ, ਉਹ ਇਹ ਆਣ ਕੇ ਸਾਨੂੰ ਤੰਗ ਕਰਦੇ ਸੀ ਔਰ ਬੀਬੀਆਂ ਦੀ ਬੇਇੱਜ਼ਤੀ ਕਰਦੇ ਸੀ। ਹੈਂ, ਅੱਜ ਉਹ ਕਾਂਗਰਸ ਕਹਿੰਦੀ ਆ ਵੀ ਤੁਸੀਂ ਫੇਰ ਦੁਬਾਰਾ ਸਾਨੂੰ ਕਹੋ ਕਿ ਦੁਬਾਰਾ ਫੇਰ ਕਾਂਗਰਸ ਜਿਹੜੀ ਆਪਣਾ ਤੁਸੀਂ ਲੋਕਾਂ ਮਾਝੇ ਦੇ ਲੋਕ ਫੇਰ ਉਹਨੂੰ ਲਿਆਉਣਗੇ, ਫਿਰ ਸੂਬਾ ਸਰਹੰਦ ਆਵੇ, ਫੇਰ ਅਜੀਤ ਸਿੰਘ ਸੰਧੂ ਆਵੇ।
ਗਿੱਲ ਸਾਹਿਬ ਗਿੱਲ ਸਾਹਿਬ ਇੱਕ ਵੱਡਾ
ਫਿਰ ਉੱਥੇ ਜਦੋਂ ਭਾਈ ਸੰਦੀਪ ਸਿੰਘ ਉੱਥੇ ਗਿਆ ਆਪਣਾ ਜੇਲ੍ਹ ਪਟਿਆਲੇ ਵਿੱਚ, ਪਹਿਲੀ ਗੱਲ ਤਾਂ ਸਾਡਾ ਕਾਨੂੰਨ ਕਹਿੰਦਾ ਵੀ ਜਿੱਥੇ ਜੇਲੀ ਹੈਗੇ ਉਹਦੇ ਨਾਲ ਇੱਕ ਹਵਾਲਾਤੀ ਨਹੀਂ ਰੱਖਣਾ। ਅਜੇ ਉਹ ਦੋਸ਼ੀ ਨਹੀਂ ਹੈਗਾ, ਅਜੇ ਉਹ ਦੋਸ਼ੀ ਕਰਾਰ ਨਹੀਂ ਦਿੱਤਾ ਗਿਆ, ਉਹ ਸਿਰਫ ਕੇਸ ਚੱਲਦਾ ਉੱਥੇ। ਔਰ ਉਹਨੂੰ ਉਹਨਾਂ ਜੇਲੀਆਂ ਰੱਖਿਆ ਗਿਆ ਜਿਹਨਾਂ ਨੇ ਸੈਂਕੜੇ ਮੁੰਡੇ ਮਾਰੇ ਆ। ਔਰ ਤਿੰਨ ਬੰਦਿਆਂ ਤੇ ਇੱਕ ਬੰਦਾ ਕਿੱਦਾਂ ਅਟੈਕ ਕਰ ਸਕਦਾ?
ਹੂੰ ਨਹੀਂ, ਇਸ ਚੀਜ਼ ਨੂੰ ਲੋਕ ਸਮਝਦੇ ਕਿ ਜਿਹੜਾ ਸੰਦੀਪ ਸਿੰਘ ਸੈਣੀ ਨੇ ਪਟਿਆਲਾ ਜੇਲ੍ਹ 'ਚ ਸੂਬੇ ਨੂੰ ਮਾਰਨ ਦਾ ਐਕਸ਼ਨ ਕੀਤਾ, ਕਿ ਮਾਝੇ ਦੇ ਲੋਕ ਇਸ ਚੀਜ਼ ਨੂੰ ਸਮਝਦੇ ਕਿ ਉਹ ਵਧੀਆ ਕੰਮ ਕੀਤਾ ਉਹਨਾਂ ਨੇ?
ਸਭ ਤੋਂ ਵੱਧ ਜਿਹੜਾ ਜ਼ੁਲਮ ਆ ਸੂਬੇ ਸਰਹੰਦ ਨੇ, ਗੁਰਬਚਨ ਸਿੰਘ ਮਾਨੋ ਚਾਹਲ ਨੇ, ਸੋਹਲ ਨੇ ਮਾਝੇ 'ਚ ਹੀ ਕੀਤਾ। ਭਾਵੇਂ ਉਹ ਥਾਣਾ ਵੈਰੋਵਾਲ ਸੀ, ਭਾਵੇਂ ਥਾਣਾ ਖਡੂਰ ਸਾਹਿਬ ਸੀ, ਭਾਵੇਂ ਥਾਣਾ ਆਪਣਾ ਝਬਾਲ ਸੀਗਾ, ਔਰ ਭਾਵੇਂ ਥਾਣਾ ਕੋਈ ਹੋਰ ਸੀ। ਸਭ ਤੋਂ ਵੱਧ ਜ਼ੁਲਮ ਜਿਹੜੇ ਆ ਜੀ ਉਹ ਤਰਨਤਾਰਨ 'ਚ ਹੋਏ ਆ। ਔਰ ਇਸੇ ਕਾਰਨ ਕਿ ਅੱਜ ਤਰਨਤਾਰਨ ਦੇ ਲੋਕ ਜਿਹੜੇ ਆ ਉਹ ਜਿਹੜੇ ਸੰਦੀਪ ਦਾ ਸਾਥ ਦੇ ਰਹੇ, ਉਹਦੇ ਭਾਈ ਮਨਦੀਪ ਸਿੰਘ ਦਾ ਸਾਥ ਦੇ ਰਹੇ। ਔਰ ਸਾਡਾ ਫਰਜ਼ ਵੀ ਬਣਦਾ ਕਿ ਜਿਹੜੇ ਬੰਦੇ ਦੀ ਇੰਨੀ ਕੁਰਬਾਨੀ ਆ ਉਹਨੂੰ ਅਸੀਂ ਇੱਕ ਵੋਟ ਨਹੀਂ ਪਾ ਸਕਦੇ,
ਹੂੰ
ਹੈਂ, ਇੱਕ ਵੋਟ ਵੀ ਨਹੀਂ ਦੇ ਸਕਦੇ ਅਸੀਂ। ਉਹ ਜਿਹੜਾ ਤੁਹਾਡੇ ਪਿਛਲੇ ਆਪਣੀ ਸਾਰੀ ਜਵਾਨੀ ਲਾ ਗਿਆ, ਹੈਂ, ਆਪਣੇ ਪਰਿਵਾਰ ਦਾ ਭਵਿੱਖ ਲਾ ਗਿਆ, ਹੈਂ, ਤਾਂ ਉਹਨੂੰ ਅਸੀਂ ਦੂਜੇ ਬੰਨੇ ਅਸੀਂ ਉਹਨਾਂ ਨੂੰ ਵੋਟਾਂ ਦੇਈਏ ਜਿਨ੍ਹਾਂ ਨੇ ਸਾਰਾ ਪੰਜਾਬ ਲੁੱਟ ਕੇ ਖਾ ਲਿਆ।
ਹੂੰ ਹੂੰ ਇੱਥੇ ਮਾਝੇ ਵਾਲਿਆਂ 'ਚ ਤੇ ਉਹ ਵੀ ਲੋਕ ਹੈਗੇ ਜਿਹੜੇ ਕਹਿੰਦੇ ਅਸੀਂ ਕੱਟੜ ਕਾਂਗਰਸੀ, ਅਸੀਂ ਕੱਟੜ ਬੀਜੇਪੀ ਦੇ ਸਮਰਥਕ ਆ, ਅਸੀਂ ਤੇ ਆਪਦੀ ਆਪਦੀ ਪਾਰਟੀ ਦੇ ਲੀਡਰ ਨੂੰ ਸਮਰਥਨ ਦੇਵਾਂਗੇ ਜਿਹੜਾ ਅਨਾਉਂਸ ਕੀਤਾ ਗਿਆ ਹੈ।
ਉਹਨਾਂ ਨੇ ਕੀ ਗੱਲ ਹੈ?
ਹੂੰ
ਉਹਨਾਂ ਨੇ ਰੇਤਾਂ ਵੇਚੀਆਂ, ਉਹਨੇ ਬਜਰੀਆਂ ਵੇਚਣੀਆਂ, ਉਹਨਾਂ ਨੇ ਆਪਣਾ ਠੇਕੇ ਲੈਣੇ ਆ।
ਹੂੰ
ਉਹ ਤਾਂ ਉਹਨਾਂ ਜਦੋਂ ਪਹਿਲਾਂ ਦਿਨ ਲੈਂਦੇ ਰਹੇ ਆ, ਉਹ ਉਹਨੂੰ ਹੀ ਪਾਉਣਗੇ, ਉਹਨੂੰ ਦੂਜੇ ਨੂੰ ਕਿੱਦਾਂ ਪਾਉਣਗੇ? ਉਹਨਾਂ ਨੂੰ ਕੁਰਬਾਨੀ ਵਾਲਾ ਜੀਵ ਕਿੱਥੇ ਦਿਖਦਾ?
ਹੂੰ
ਉਹਨਾਂ ਨੂੰ ਸੂਬਾ ਸਰਹੰਦ ਚਾਹੀਦਾ ਦੁਬਾਰਾ, ਉਹਨਾਂ ਨੂੰ ਜੀਤ ਸਿੰਘ ਸੰਧੂ ਚਾਹੀਦਾ, ਉਹਨਾਂ ਨੂੰ ਸੋਹਲ ਤੇ ਆਪਣਾ ਵਿਰਕ ਆਪਣਾ ਚਾਹੀਦਾ ਐਸਐਸਪੀ।
ਹੂੰ
ਉਹ ਇਹ ਆ ਵੀ ਇਹ ਤੁਸੀਂ ਦੇਖੋ ਵੀ ਤੁਸੀਂ ਤੁਹਾਨੂੰ ਜ਼ੁਲਮ ਕਰਨ ਵਾਲੇ ਚਾਹੀਦੇ ਆ ਕਿ ਤੁਸੀਂ ਦੁਬਾਰਾ ਫੇਰ ਸੂਬਾ ਸਰਹੰਦ ਨੂੰ ਲਿਆਉਣਾ ਚਾਹੁੰਦੇ ਜੇ ਇੱਥੇ, ਤੇ ਤੁਸੀਂ ਫੇਰ ਚਾਹਲ ਨੂੰ ਇੱਥੇ ਲਿਆਉਣਾ ਚਾਹੁੰਦੇ, ਗੁਰਬਚਨ ਸਿੰਘ ਚਾਹਲ ਜਿਹੜਾ ਮਾਨੋ ਚਾਹਲ ਬਣਦਾ ਆਪਣੇ ਆਪ ਨੂੰ ਕਹਿੰਦਾ, ਫਿਰ ਫੇਰ ਉਹਨੂੰ ਸੱਦਣਾ ਚਾਹੁੰਦੇ ਜੇ ਕਿ ਵਿਰਕ ਨੂੰ ਸੱਦਣਾ ਚਾਹੁੰਦੇ ਜੇ ਕਿ ਪੰਜਾਬ ਨੂੰ ਫੇਰ ਲਟਾਉਣਾ ਚਾਹੁੰਦੇ ਜੇ ਅਕਾਲੀਆਂ ਤੋਂ ਜਾਂ ਆਪ ਵਾਲਿਆਂ ਤੋਂ?
ਹੂੰ
ਆਪ ਵਾਲਿਆਂ ਨੇ ਕੀਤਾ ਕੀ ਅੱਜ ਤੱਕ? ਮੈਂ ਅੱਜ ਕੱਲ੍ਹ ਇੰਟਰਵਿਊ ਸੁਣ ਰਿਹਾ ਸੀ, ਪੱਚੀ ਮੁੰਡੇ ਵਟਰਨਰੀ ਅਫਸਰ ਰੱਖੇ ਆ, ਉਹ ਚੋਂ ਤੇਰਾਂ ਜਿਹੜੇ ਆ ਹਰਿਆਣਾ ਤੇ ਰਾਜਸਥਾਨ ਦੇ ਆ। ਪੰਜਾਬ ਕਿੱਥੇ ਆ? ਔਰ ਜਿਹੜਾ ਪੰਜਾਬ ਤਿੰਨ ਲੱਖ ਕਰੋੜ ਦਾ ਕਰਜ਼ਾਈ ਸੀ ਜਦੋਂ ਬਾਈ ਚ ਸਰਕਾਰ ਬਣੀ ਆ, ਉਹ ਪੰਜਾਬ ਅੱਜ ਚਾਰ ਲੱਖ ਕਰੋੜ ਦਾ ਕਰਜ਼ਾਈ ਹੋ ਗਿਆ।
ਔਰ ਪੰਜਾਬ ਦੀਆਂ ਜਿਹੜੀਆਂ ਰਾਜ ਸਭਾ ਦੀਆਂ ਸੀਟਾਂ ਉਹ ਸਾਰੀਆਂ ਵੇਚਤੀਆਂ ਗਈਆਂ। ਅੱਜ ਵੀ ਤੁਹਾਨੂੰ ਇਤਰਾਜ਼ ਲੱਗ ਰਿਹਾ ਵੀ ਜਿਹੜਾ ਹੁਣ ਗੁਪਤੇ ਨੂੰ ਦਿੱਤੀ ਆ ਉਹ ਚਾਰ ਲੱਖ ਤੇ ਸੌ ਕਰੋੜ ਲਿਆ। ਮੈਂ ਨਹੀਂ ਕਹਿੰਦਾ, ਜਿਹੜੇ ਇਤਰਾਜ਼ ਆ ਰਹੇ, ਔਰ ਪਹਿਲੇ ਵੀ ਇੱਦਾਂ ਹੀ ਆ। ਪਹਿਲਾਂ ਵੀ ਜਿਹੜੇ ਸਾਰੇ ਪੈਸੇ ਲੈ ਕੇ ਕਹਿੰਦੇ ਲੋਕੀ ਕਹਿੰਦੇ ਵੀ ਇਹਨਾਂ ਵੇਚੀਆਂ ਸੀਟਾਂ, ਕੀ ਅਸੀਂ ਉਹਨਾਂ ਲੋਕਾਂ ਲਈ ਆਉਣਾ ਚਾਹੁੰਦੇ ਹਾਂ ਕਿ ਉਹ ਸਾਡੀਆਂ ਸੀਟਾਂ ਵੇਚਣ? ਤੁਸੀਂ ਕੱਲ੍ਹ ਰਿਪੋਰਟ ਜਾਰੀ ਹੋਈ ਆ ਸੱਤ ਰਾਜ ਸਭਾ ਮੈਂਬਰਾਂ ਦੀ ਜਿਹੜੇ ਆਪ ਪਾਰਟੀ ਦੇ ਆ, ਉਹਦੇ ਚੋਂ ਰਾਘਵ ਚੱਢਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਚਾਰਟਰਡ ਅਕਾਊਂਟੈਂਟ ਆ, ਉਹਨੂੰ ਅਠਾਰਾਂ ਕਰੋੜ ਰੁਪਈਆ ਹੁਣ ਤੱਕ ਆਪਣਾ ਆਪਣਾ ਹੋਇਆ ਸੈਂਕਸ਼ਨ, ਸਿਰਫ ਸੱਤਰ ਲੱਖ ਰੁਪਈਆ ਵਰਤਿਆ ਉਹਨੇ, ਬਾਕੀ ਸਾਰਾ ਖਰਚਾ ਪਿਆ ਹੋਇਆ ਉਹਦਾ। ਇਸੇ ਤਰ੍ਹਾਂ ਹੀ ਬਾਕੀ ਮੇਰੇ ਤੋਂ ਮਿੱਤਲ ਦਾ ਲੈ ਲਓ, ਬਾਕੀਆਂ ਦਾ ਲੈ ਲਓ, ਕਿਸੇ ਨੇ ਦੋ ਆਪਣਾ ਸੱਤ ਸੌ ਇੱਕ ਕਰੋੜ ਕਰ ਲਿਆ, ਕਿਸੇ ਨੇ ਇੱਕ ਸੌ, ਸਿਰਫ ਸੀਚੇਵਾਲ ਆ ਜਿਹਨੇ ਪਚਾਸੀ ਪਰਸੈਂਟ ਪੈਸਾ ਖਰਚਿਆ।
ਤਰਨਤਾਰਨ ਜਿਮਨੀ ਚੋਣ ਤੇ ਇਸ ਚੀਜ਼ ਦਾ ਪੰਥਕ ਹੋਣ ਦਾ ਜਾਂ ਪੰਥਕ ਦਾਅਵੇਦਾਰੀ ਦਾ ਏਜੰਡਾ ਚਲਾਇਆ ਜਾ ਰਿਹਾ, ਕੀ ਲੱਗਦਾ ਕਿ ਫਿਰ ਅਸਲ ਦੇ ਵਿੱਚ ਜਿਹੜੇ ਪੰਥ ਦੇ ਜਾਂ ਪੰਜਾਬ ਦੇ ਲੋਕ ਉਹ ਪੰਥ ਕਿਹਨੂੰ ਮੰਨਣ? ਕਿਉਂਕਿ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ, ਇਹ ਅਸਲ ਪੰਥ ਹੈ। ਤਾਂ ਦੂਜੇ ਪਾਸੇ ਭਾਈ ਮਨਦੀਪ ਸਿੰਘ ਦੀ ਇਹੋ ਗੱਲ ਆ, ਤਾਂ ਨਾਲ ਜਥੇਦਾਰ ਗੜਗੱਜ ਸਾਹਿਬ ਨੇ ਵੀ ਐਲਾਨ ਕਰਤਾ ਕਿ ਵੀ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਗਈ, ਉਹਨਾਂ ਦਾ ਸਮਰਥਨ ਕਰੋ। ਹੁਣ ਲੋਕ ਕਿਹੜੇ ਪਾਸੇ ਜਾਣ?
ਜਥੇਦਾਰ ਜਥੇਦਾਰ ਗੜਗੱਜ ਤਾਂ ਉਹਨਾਂ ਦਾ ਤੋਤਾ ਵਾ, ਉਹਦੇ ਤੋਂ ਉਹੀ ਬੋਲੂਗਾ ਜੋ ਉਹਨੂੰ ਬੁਲਾਉਂਦੇ ਆ, ਵੀ ਆਪਣੀ ਤਾਂ ਕੋਈ ਸੋਚ ਹੈ ਨਹੀਂ, ਉਹ ਕਿੱਦਾਂ ਨਹੀਂ ਕਹੂਗਾ।
ਹੂੰ
ਤੇ ਜਥੇਦਾਰ ਜਿੱਦਾਂ ਬਾਕੀ ਜਥੇਦਾਰ ਗੁਰਬਚਨ ਸਿੰਘ ਦੀ ਬੇਇੱਜ਼ਤੀ ਹੋਈ ਆ, ਇੱਦਾਂ ਇਹ ਵੀ ਕਰਾ ਕੇ ਬਹਿ ਜਾਊਗਾ, ਇਹਦੇ ਪੱਲੇ ਵੀ ਕੱਖ ਨਹੀਂ ਰਹਿਣਾ, ਇਹ ਵੀ ਵਿਕਿਆ ਹੋਇਆ ਬੰਦਾ ਵਾ। ਹੈਂ। ਸੋ ਇਸ ਕਰਕੇ ਸਾਰੇ ਅਸਲ ਪੰਥ ਜਿਹੜਾ ਉਹ ਭਾਈ ਮਨਦੀਪ ਸਿੰਘ ਹੀ ਆ, ਜਿਹੜਾ ਪੰਥ ਲਈ ਸੋਚ ਰਿਹਾ, ਪੰਥ ਲਈ ਕਰ ਰਿਹਾ, ਔਰ ਇਹ ਸਾਰੇ ਜਿਹੜੇ ਨਕਲੀ ਆ। ਅਕਾਲੀ ਦਲ ਦਾ ਭੋਗ ਤਾਂ ਉੱਨੀ ਸੌ ਛਿਆਨਵੇਂ 'ਚ ਪੈ ਗਿਆ ਸੀ ਮੋਗਾ ਕਾਨਫਰੰਸ 'ਚ, ਜਦੋਂ ਇਹਨੂੰ ਪੰਜਾਬੀ ਪਾਰਟੀ ਬਣਾ ਦਿੱਤਾ ਗਿਆ ਸੀ। ਅਕਾਲੀ ਦਲ ਰਹਿ ਕਿੱਥੇ ਗਿਆ? ਕਿੱਥੇ ਦੀ ਪੰਥਕ ਸੋਚ? ਕਦੀ ਇਹਨਾਂ ਪੰਥ ਦੀ ਗੱਲ ਕੀਤੀ ਹੈ? ਪੰਦਰਾਂ ਸਾਲ ਰਾਜ ਰਿਹਾ ਇਹਨਾਂ ਦਾ, ਕਦੀ ਇਹਨਾਂ ਪੰਜਾਬ 'ਚ ਪੰਜਾਬੀ ਦੀ ਚੰਡੀਗੜ੍ਹ ਦੀ ਗੱਲ ਕੀਤੀ ਆ? ਕਦੀ ਇਹਨਾਂ ਪੰਜਾਬੀ ਬੋਲੀ ਦੀ ਗੱਲ ਕੀਤੀ ਆ? ਕਦੀ ਇਹਨਾਂ ਨੇ ਆਪਣਾ ਆਪਣਾ ਪੰਜਾਬੀ ਇਲਾਕਿਆਂ ਦੀ ਗੱਲ ਕੀਤੀ ਆ? ਉਹ ਡੇਢ ਸਾਲ ਇਹਨਾਂ ਦਾ ਆਪਣਾ ਰਾਜ ਆ, ਹੈਂ, ਗੁਰੂ ਗ੍ਰੰਥ ਸਾਹਿਬ ਦੀ ਆਪਣਾ ਬੇਅਦਬੀ ਹੋਣ ਤੋਂ ਬਾਅਦ ਇਹ ਤਾਂ ਉਹਨਾਂ ਦੇ ਦੋਸ਼ੀ ਨਹੀਂ ਲੱਭ ਸਕੇ, ਇਹਨਾਂ ਦੇ ਦੋਸ਼ੀ ਨਹੀਂ ਲੱਭ ਸਕੇ, ਜਦ ਕਿ ਉਹਨਾਂ ਨੇ ਚਿੱਠੀ ਆਪਣਾ ਲਿਖ ਕੇ ਲਾਇਆ ਹੋਇਆ ਸੀ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਾਡੇ ਕੋਲੇ ਜੇ ਤੇ ਤੁਸੀਂ ਲੱਭੋ। ਤੇ ਇਹਨਾਂ ਨੇ ਉਹਨੂੰ ਪੁੱਛਿਆ ਤੱਕ ਨਹੀਂ ਹੈ। ਇਹਨਾਂ ਉਲਟਾ ਸਗੋਂ ਦੋ ਸਿੱਖ ਨੌਜਵਾਨ ਜਿਹੜੇ ਆ ਉਹ ਉਹਨਾਂ ਨੂੰ ਫੜ ਕੇ ਤਾਂ ਉਹਨਾਂ ਨੂੰ ਜਬਰੀ ਬਣਾਇਆ ਗਿਆ ਕਿ ਤੁਸੀਂ ਮੰਨੋ ਅਸੀਂ ਬੇਇੱਜ਼ਤੀ ਕਿ ਅਸੀਂ ਬੇਅਦਬੀ ਕੀਤੀ ਹੈ। ਕੀ ਇਹ ਅਕਾਲੀ ਆ? ਕੀ ਇਹਨਾਂ ਨੂੰ ਤੁਸੀਂ ਅਕਾਲੀ ਕਹੋਗੇ? ਇਹ ਤਾਂ ਅਕਾਲੀਆਂ ਦੇ ਨਾਂ ਤੇ ਧੱਬਾ ਨੇ, ਇਹ ਤਾਂ ਪੰਥ ਦੇ ਨਾਂ ਤੇ ਧੱਬਿਆਂ ਨੇ, ਧੱਬਾ ਨੇ। ਇਹ ਪੰਥਕ ਪੰਥਕ ਨਹੀਂ, ਇਹ ਤਾਂ ਪੰਥਕ ਮਖੌਟਾ ਪਾਈ ਫਿਰਦੇ ਆ, ਕਿਉਂਕਿ ਜੇ ਇਹ ਪੰਥਕ ਮਖੌਟਾ ਨਹੀਂ ਪਾਉਂਦੇ ਤੇ ਇਹਨਾਂ ਦੀ ਐਸ ਸੀ ਪੀ ਜਾਂਦੀ ਹੈ। ਐਸ ਸੀ ਪੀ ਸੀ ਦਾ ਤੇਰਾਂ ਸੌ ਕਰੋੜ ਰੁਪਈਆ ਜਿਹੜਾ ਹੈ ਉਹ ਇਹਨਾਂ ਦੇ ਬਾਦਲ ਪਰਿਵਾਰ ਦੇ ਆਖੇ ਤੇ ਲੱਗਦਾ।
ਇਹ ਉਸੇ ਨੂੰ ਬਚਾਉਣ ਵਾਸਤੇ ਜਿਹੜਾ ਇਹ ਪੰਥਕ ਮਖੌਟਾ ਪਾਇਆ ਹੋਇਆ, ਇਹ ਪੰਥਕ ਨਹੀਂ ਹੈਗਾ, ਇਹ ਪੰਜਾਬੀ ਪਾਰਟੀ ਹੈ। ਔਰ ਇਹਨਾਂ ਦੇ ਕੌਣ ਮੈਂਬਰ ਕੌਣ ਆ? ਜਿਹੜੇ ਫੀਮਾ ਵੇਚਦੇ ਆ, ਜਿਹੜੇ ਚਿੱਟੇ ਵੇਚਦੇ ਆ, ਜਿਹੜੇ ਰੇਤਾ ਵੇਚਦੇ ਰਹੇ, ਜਿਨ੍ਹਾਂ ਨੇ ਲੋਕਾਂ ਦੀਆਂ ਕੋਠੀਆਂ ਤੇ ਕਬਜ਼ਾ ਕੀਤਾ, ਪਲਾਟਾਂ ਤੇ ਕਬਜ਼ਾ ਕੀਤਾ, ਹੋਟਲਾਂ ਤੇ ਕਬਜ਼ਾ, ਕਿਹੜਾ ਕੰਮ ਛੱਡਿਆ ਇਹਨਾਂ ਨੇ? ਕੀ ਇਹ ਪੰਥਕ ਇਹ ਪੰਥਕ ਕੰਮ ਹੈ? ਇੱਕ ਦੱਸ ਦੇਣ ਜਿਹੜਾ ਪੰਥ ਦਾ ਕੰਮ ਕੀਤਾ ਉਹਨਾਂ ਨੇ, ਇੱਕ ਵੀ ਕੰਮ ਦੱਸ ਦੇਣ ਜਿਹੜਾ ਪੰਥ ਦੇ ਨਾਂ ਤੇ ਕੀਤਾ ਹੈ। ਜੇ ਉਹ ਪੰਥਕ ਸੀ ਤਾਂ ਫਿਰ ਆਪਣਾ ਉਹਨੂੰ ਵਾਪਸ ਕਿਉਂ ਲੈ ਲਿਆ ਉਹਦਾ ਜਿਹੜਾ ਉਹ ਖਿਤਾਬ ਦਿੱਤਾ ਸੀ ਬਾਦਲ ਸਾਹਿਬ ਨੂੰ, ਉਹ ਕਿਉਂ ਵਾਪਸ ਲਿਆ ਉਹ ਤੋਂ? ਇਹ ਤਾਂ ਪੰਥਕ ਹੈ ਹੀ ਨਹੀਂ, ਇਹ ਤਾਂ ਪੰਥਕ ਦਾ ਤੇ ਧੱਬਾ ਨੇ, ਔਰ ਧੱਬਾ ਇਹਨੂੰ ਸਾਨੂੰ ਸਿੱਖਾਂ ਨੂੰ ਦੂਰ ਕਰਨਾ ਚਾਹੀਦਾ। ਔਰ ਸਾਨੂੰ ਮੌਕਾ ਵਾ ਵੀ ਹੁਣ ਅਸੀਂ ਇੱਕ ਅਸਲ ਪੰਥਕ ਜਿਹੜਾ ਹੈਗਾ ਵਾ ਭਾਈ ਮਨਦੀਪ ਸਿੰਘ ਨੂੰ ਵੋਟਾਂ ਪਾ ਕੇ ਕੰਮ ਕਰ ਕਰੀਏ। ਔਰ ਇਹਨਾਂ ਜਿਹੜੇ ਜਾਅਲੀ ਪੰਥਕ ਹੈ, ਜਿਹੜੀ ਜਾਅਲੀ ਕਾਂਗਰਸ ਜਿਹਨੇ ਸਿੱਖਾਂ ਤੇ ਜ਼ੁਲਮ ਕੀਤਾ, ਜਿਹੜੀ ਜਾਅਲੀ ਬੀਜੇਪੀ ਹੈ, ਜਿਹੜੀ ਹਮੇਸ਼ਾ ਸਿੱਖਾਂ ਨੂੰ ਵਰਤਦੀ ਆ ਰਹੀ ਆ, ਔਰ ਸਿੱਖਾਂ ਦੇ ਅੱਜ ਵੀ ਤਿੰਨ ਸਿੱਖਾਂ ਦੇ ਮੁੰਡੇ ਜੇਲ੍ਹਾਂ 'ਚ ਦਿੱਤੇ ਹੋਏ ਆ।
ਹੂੰ
ਅੱਜ ਇਹ ਜਿਹੜੀ ਆਪਣਾ ਆਹ ਪਾਰਟੀ ਆ, ਅੱਜ ਹੀ ਮੈਂ ਦੇਖ ਰਿਹਾ ਸੀ ਵੀ ਚੋਣ ਉੱਥੇ ਤਰਨਤਾਰਨ ਹੋ ਰਹੀ ਆ, ਉੱਥੇ ਜਿਹੜੇ ਬੋਰਡ ਆ ਜਿਹੜੇ ਉਹ ਬੈਕ ਉਹ ਹਿੰਦੀ 'ਚ ਲੱਗ ਰਹੇ ਆ। ਔਰ ਇੱਕ ਬੰਨੇ ਤਾਮਿਲਨਾਡੂ 'ਚ ਹਿੰਦੀ ਖਤਮ ਕਰਤੀ ਉਹਨਾਂ ਨੇ, ਸਾਡੇ ਇੱਥੇ ਇਸ਼ਤਿਹਾਰ ਵੀ ਨਹੀਂ ਲੱਗ ਸਕਦੇ, ਔਰ ਅਸੀਂ ਇੱਥੇ ਹਿੰਦੀ ਨੂੰ ਪ੍ਰਫੁੱਲਤ ਕਰ ਰਹੇ ਹਾਂ। ਇਹ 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 ਹੈਗੀ ਹੈ ਪੰਜਾਬ ਦੀ ਪਾਰਟੀ। ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਨੇ, ਨਾ ਪੰਜਾਬ ਦੇ ਪੱਲੇ ਕੁਛ ਛੱਡਿਆ। ਅੱਜ ਜੋ ਕੁਛ ਆ ਰਿਹਾ ਸਾਡੇ ਸਾਹਮਣੇ ਆ। ਔਰ ਆਉਣ ਵਾਲੇ ਸਾਲ ਦੇ ਵਿੱਚ ਇੱਕ ਲੱਖ ਰੁਪਈਆ ਹੋਰ ਕਰਜ਼ਾ ਲਊਗਾ ਇਹ, ਔਰ ਪੰਜ ਕਰੋੜ ਪੰਜ ਲੱਖ ਕਰੋੜ ਰੁਪਈਆ ਕਰਜ਼ਾ ਛੱਡ ਕੇ ਜਾਏਗਾ ਪੰਜਾਬ ਦਾ। ਕਿੱਥੇ ਪੰਜਾਬ ਦਾ ਅਗਲਾ ਪੰਜਾਬ ਬਣਿਆ? ਉਹ ਪੰਜਾਬ ਦਾ ਗਧੜਾ ਪੰਜਾਬ ਬਣ ਗਿਆ, ਪੰਜਾਬ ਦਾ ਕੰਗਾਲ ਪੰਜਾਬ ਬਣ ਗਿਆ ਹੈਂ। ਇਹ ਕਰਕੇ ਕੋਈ ਨਹੀਂ, ਇੱਕੋ ਇੱਕ ਪੰਥਕ ਉਮੀਦਵਾਰ ਹੈ। ਜੇ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਤਕੜੇ ਹੋ ਕੇ ਉਹਨੂੰ ਜਿਤਾਉਣ, ਤਾਂ ਕਿ ਉਹ ਆ ਕੇ ਆਪਣੇ ਉੱਤੇ ਆਪਣੀ ਆਵਾਜ਼ ਜਿਹੜੀ ਉਹ ਅਸੈਂਬਲੀ 'ਚ ਉਠਾ ਸਕੇ। ਇੱਕ ਵੀ ਮੈਂਬਰ ਨੇ ਇਹਦੀ ਰੌਲਾ ਪਾਇਆ ਅਸੈਂਬਲੀ ਦੇ ਵਿੱਚ ਵੀ ਤੁਸੀਂ ਤਿੰਨ ਤਿੰਨ ਸਾਲ ਤੋਂ ਮੁੰਡੇ ਜੇਲ੍ਹਾਂ 'ਚ ਦਿੱਤੇ ਆ, ਤੁਸੀਂ ਕਿਉਂ ਨਹੀਂ ਉਹਨੂੰ ਬਾਹਰ ਕੱਢਦੇ? ਕੀ ਕਸੂਰ ਉਹਨਾਂ ਦਾ? ਕੀ ਕਿਹਾ ਸੀ ਭਾਈ ਅੰਮ੍ਰਿਤਪਾਲ ਨੇ? ਕਿੰਨਾ ਕਸੂਰ ਆ? ਹੈਂ, ਇੱਕ ਤੁਸੀਂ ਬਾਕੀ ਲੋਕ ਦੁਨੀਆ ਵਾਸਤੇ ਇੱਕ ਸਾਲ ਹੈ ਤੇ ਸਿੱਖਾਂ ਵਾਸਤੇ ਤਿੰਨ ਸਾਲ ਹੈ। ਦੱਸਿਓ
ਲੋਕ ਸਭਾ ਦੇ ਲੋਕ ਤੇ ਵੀ ਸਵਾਲ ਕਰਦੇ ਕਿ ਲੋਕ ਸਭਾ ਦੇ ਵਿੱਚ ਪਹਿਲਾਂ ਸਰਬਜੀਤ ਸਿੰਘ ਖਾਲਸਾ ਨੂੰ ਜਿਹੜਾ ਸੀ ਫਰੀਦਕੋਟ ਤੋਂ ਜਿਤਾ ਕੇ ਭੇਜਤਾ, ਤੇ ਇੱਕ ਤਕਰੀਬਨ ਸਵਾ ਕੁ ਸਾਲ ਬਾਕੀ ਆ, ਭਾਈ ਮਨਦੀਪ ਸਿੰਘ ਖਾਲਸਾ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾ ਕੇ ਆਖਰ ਕਰਨਗੇ ਕੀ? ਇੰਨੀ ਘੱਟ ਗਿਣਤੀ ਆ, ਇਕੱਲੇ ਜਾ ਕੇ ਕੀ ਕਰਨਗੇ ਉੱਥੇ?
ਤੇ ਇਹਨਾਂ ਚਾਰ ਸਾਲਾਂ 'ਚ ਕੀ ਕਰਤਾ?
ਹੂੰ
ਜਿਨ੍ਹਾਂ ਨੂੰ ਆਪਾਂ ਜਿਤਾਵਾਂਗੇ ਚਾਰ ਸਾਲ 'ਚ ਇਹਨਾਂ ਪਹਿਲਾਂ ਕੀ ਕਰਤਾ? ਜਾਂ ਜੇ ਕਾਂਗਰਸ ਦਾ ਜਿਤਾ ਦਾਂਗੇ ਤਾਂ ਉਹ ਸਵਾ ਸਾਲ 'ਚ ਕੀ ਕਰ ਦੂ? ਪਹਿਲਾਂ ਵੀ ਤਾਂ ਕਾਂਗਰਸੀ ਬੈਠੇ ਆ, ਪਹਿਲਾਂ ਤਾਂ ਸਿਰਫ ਆਪਣਾ ਵਾਕਆਊਟ ਹੀ ਕਰਦੇ ਆ, ਪੰਜਾਬ ਦਾ ਮਸਲਾ ਨਹੀਂ ਉਠਾਉਂਦੇ ਕੋਈ। ਪਹਿਲਾਂ ਵੀ ਤਾਂ ਅਕਾਲੀ ਬੈਠਾ ਹੀ ਆ, ਦੋ ਸੀ ਇੱਕ ਰਹਿ ਗਿਆ ਹੁਣ ਸਾਰਾ।
ਹੂੰ
ਉਹ ਉਹਨੇ ਕਿੰਨਾ ਕੀ ਕਰਤਾ ਤੇ ਆਪ ਵਾਲਿਆਂ ਨੇ ਕੀ ਕਰਤਾ? ਉਹਨਾਂ ਦੇ ਦੋ ਬੀਜੇਪੀ ਦੇ ਬੈਠੇ ਹੋਏ ਉੱਥੇ, ਕੀ ਕੀਤਾ ਉਹਨਾਂ ਨੇ? ਜੇ ਭਾਈ ਮਨਦੀਪ ਸਿੰਘ ਸਾਲ 'ਚ ਕੁਝ ਨਹੀਂ ਕਰ ਸਕਦੇ, ਇਹ ਪੰਜਾਹ ਸਾਲ ਦੇ ਵਿੱਚ ਕੀ ਕਰ ਦੇਣਗੇ?
ਹੂੰ
ਇਹ ਕੀ ਸਾਲ ਦੇ ਵਿੱਚ ਲਿਆ ਦੇਣਗੇ ਤਰਨਤਾਰਨ ਨੂੰ ਆਪਣੇ ਸੁਨਹਿਰੀ ਤੱਕ ਦਿਨ ਦਿਖਾ ਦੇਣਗੇ? ਕੁਛ ਨਹੀਂ ਹੋਣਾ। ਸਿਰਫ ਸਾਡੀ ਇਹ ਆ ਵੀ ਜੇ ਸਵਾ ਅਸੀਂ ਕਰ ਸਕਦੇ ਹਾਂ ਤਾਂ ਇਸ ਵੇਲੇ ਪੰਥਕ ਉਮੀਦਵਾਰ ਨੂੰ ਕਾਮਯਾਬ ਕਰੀਏ, ਇਹਦੇ ਹੀ ਸਾਡਾ ਭਲਾ ਵਾ। ਕਿਉਂਕਿ ਮਾਝੇ ਨੇ ਹਮੇਸ਼ਾ ਹੀ ਜੇ ਬਜ਼ਾਵਾ ਪੜਾਉਣ ਦੀ ਲੋੜ ਆਈ ਤਾਂ ਵੀ ਮਾਝੇ ਨੇ ਭਾਈ ਮਹਾਂ ਸਿੰਘ ਨੇ ਕੰਟਰੋਲ ਨੇ ਕੀਤਾ। ਜੇ ਸ਼ਹੀਦੀ ਦੇਣ ਦੀ ਲੋੜ ਆਈ ਤੇ ਜਦੋਂ ਦਰਬਾਰ ਸਾਹਿਬ ਤੇ ਅਟੈਕ ਕਰਦਾ ਉਦੋਂ ਬਾਬਾ ਦੀਪ ਸਿੰਘ ਨੇ ਕੁਰਬਾਨੀ ਕੀਤੀ। ਔਰ ਮਾਝੇ ਨੇ ਹਮੇਸ਼ਾ ਹੀ ਅੱਗੇ ਹਾਰ ਕੇ ਲੜਾਈ ਲੜੀ ਆ। ਔਰ ਮੈਂ ਇਸ ਹੁਣੇ ਬੇਨਤੀ ਕਰਦਾ ਕਿ ਮਾਝੇ ਵਾਲਿਓ, ਜਿੱਦਾਂ ਤੁਸੀਂ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, ਇਸ ਤਰ੍ਹਾਂ ਐਤਕੀ ਵੀ ਹਮਲਾ ਮਾਰੋ ਤੇ ਭਾਈ ਮਨਦੀਪ ਸਿੰਘ ਨੂੰ ਕਾਮਯਾਬ ਕਰੋ, ਤਾਂ ਕਿ ਅਸੀਂ ਅਸਲੀ ਪੰਥ ਬੰਦੇ ਨੂੰ ਚੁਣ ਸਕੀਏ ਜਿਹਦੀ ਕੁਰਬਾਨੀ ਹੈ।
ਬਿਲਕੁਲ,
ਇਹਨਾਂ ਨਕਲੀਆਂ ਤੋਂ ਬਚੋ, ਅਸਲੀ ਨੂੰ ਚੁਣੋ। ਇਹ ਸਾਰੇ ਨਕਲੀ ਆ, ਇੱਕੋ ਇੱਕ ਸਾਡੇ ਕੋਲ ਪੰਥਕ ਚਿਹਰਾ ਜਿਹੜਾ ਅਸਲੀ ਆ।
ਤਰਨਤਾਰਨ ਹਲਕੇ ਤੋਂ ਭਾਈ ਬਖਸ਼ੀਸ਼ ਸਿੰਘ ਹੋਣਾ ਨੇ ਆਪਣੇ ਜਿਹੜੇ ਸੁਝਾਅ ਨੇ ਉਹ ਰੱਖੇ ਨੇ ਤੇ ਖਾਸ ਤੌਰ ਤੇ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਖਾਸ ਤੌਰ ਤੇ ਤਰਨਤਾਰਨ ਦੇ ਲੋਕਾਂ ਦਾ ਇਸ ਜਿਮਣੀ ਚੋਣ ਦੇ ਵਿੱਚ ਕਿਸ ਤਰੀਕੇ ਦਾ ਰੋਲ ਹੋ ਸਕਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।